ਇਹਨਾਂ ਨੇ ਰਾਤ ਨੂੰ ਜਾ ਕੇ ਪਿੱਠ 'ਚ ਛੁਰਾ ਮਾਰਿਆ, ਰਾਤ ਨੂੰ ਵਾਰ ਕੀਤਾ, 80-80 ਸਾਲ ਦੇ ਬਜ਼ੁਰਗਾਂ ਨੂੰ ਘੜੀਸਿਆ। ਤੇ ਜੇ ਮਾਂ ਦਾ ਦੁੱਧ ਪੀਤਾ ਸੀ, ਦਿਨੇ ਜਾ ਕੇ ਪੰਗਾ ਲੈਂਦੇ, ਉੱਥੇ ਪਤਾ ਲੱਗ ਜਾਂਦਾ ਲੋਕਾਂ ਦਾ। ਕਿਸਾਨਾਂ ਦਾ ਤੁਸੀਂ ਚੱਕ ਕੇ ਸਿਲੰਡਰ ਲੈ ਗਏ, ਉਹ ਨਹੀਂ ਛੱਡੇ ਤੁਹਾਡੀ ਪੁਲਿਸ ਨੇ। ਕਿਸਾਨਾਂ ਦੀ ਗੱਲ ਹੈ? ਕਿਸਾਨਾਂ ਦੇ ਤੁਸੀਂ ਘਰ ਉਜਾੜ ਤੇ, ਉਹ ਐ ਤੰਬੂ ਨਾ ਸਮਝੋ, ਉਹ ਜਥੇਬੰਦੀਆਂ ਪਿੰਡਾਂ ਚੋਂ ਚੱਲਦੀਆਂ, ਇੱਕ ਇੱਕ ਰੁਪਈਆ ਇਕੱਠਾ ਕਰਕੇ ਪਿੰਡਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ, ਕਿਰਤੀ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਹੋਈ ਕਮਾਈ, ਉਹਨਾਂ ਦੇ ਘਰ ਬਣਾਏ, ਸਿਲੰਡਰ ਲਏ, ਰਾਸ਼ਨ ਲੈ ਕੇ ਗਏ। ਤੇ ਤੁਹਾਡੀ ਪੁਲਿਸ ਟਰੈਕਟਰ, ਟਰਾਲੀਆਂ, ਤੁਹਾਡੀ ਪੁਲਿਸ ਨੇ ਕੀ ਕੀਤਾ? ਜੰਗਲਾਂ 'ਚ ਟਰਾਲੀਆਂ ਸੁੱਟਤੀਆਂ। ਪੁਲਿਸ ਵਾਲਿਆਂ ਨੂੰ ਵੀ ਸਾਡੇ ਛਾਂਗ ਦਿਓ ਮੌਰ, ਡਾਂਗ ਸਾਡੇ ਖਿੱਚ ਕੇ ਮਾਰਿਓ, ਪੋਲੀ ਨਾ ਮਾਰਿਓ। ਤੁਹਾਡੇ ਸਟਾਰ ਲੱਗਣੇ ਚਾਹੀਦੇ ਆ, ਸਾਡਾ ਕੋਈ ਨਹੀਂ, ਮੋਢਾ ਸਿਰ ਟੁੱਟ ਜੂ ਤਾਂ ਟੁੱਟ ਜੇ। ਅੱਗੇ ਵੀ ਇਹਨਾਂ ਨੇ ਗੋਲੀਆਂ ਮਾਰੀਆਂ ਸਾਡੇ ਆਗੂਆਂ ਦੇ ਪੱਟਾਂ 'ਚ, ਅੱਗੇ ਵੀ ਸਾਡੇ ਆਗੂ ਮਾਰੇ ਆ ਇਹਨਾਂ ਨੇ, ਅੱਗੇ ਵੀ ਲਾਠੀਚਾਰਜ ਕੀਤਾ, ਅੱਗੇ ਵੀ ਡਾਂਗਾਂ ਮਾਰੀਆਂ, ਪਰ ਤੁਹਾਡੇ ਸਟਾਰ ਰਹਿ ਜਾਣ। ਜੀ ਸਾਹਿਬ, ਜੇ ਕਿਸਾਨ, ਇਹ ਲੋਕ ਇਹ ਸੰਘਰਸ਼ ਨਾ ਲੜਦੇ, ਇਹ ਜਥੇਬੰਦੀਆਂ ਨਾ ਲੜਦੀਆਂ, ਖੇਤੀ ਕਾਲੇ ਕਾਨੂੰਨ ਰੱਦ ਨਾ ਹੁੰਦੇ, ਮੋਦੀ ਨੇ ਸੋਨੂੰ ਵੀ ਹੱਥ ਪਾਉਣਾ ਸੀ। ਰੇਲਾਂ, ਜਹਾਜ਼, ਏਅਰਪੋਰਟ, ਸਕੂਲ, ਹਸਪਤਾਲ ਸਭ ਕੁਝ ਪ੍ਰਾਈਵੇਟ ਕਰਤਾ ਤੇ ਪੰਜਾਬ ਪੁਲਿਸ ਅੰਬਾਨੀਆਂ ਦੇ 12 ਚ ਹੋਣੀ ਸੀ। ਸੰਯੁਕਤ ਕਿਸਾਨ ਮੋਰਚਾ ਜੇ ਚੰਡੀਗੜ੍ਹ ਜਾਣਾ ਸੀ, ਤੁਸੀਂ 2-2 ਵਜੇ ਛਾਪੇ ਮਾਰੇ, ਜਿਵੇਂ ਉਹ ਨਸ਼ਾ ਤਸਕਰ ਸੀ, ਕੋਈ ਕਾਤਲ ਸੀ ਜਾਂ ਅੱਤਵਾਦੀ ਸੀ। ਤੁਸੀਂ ਉਹ ਚੰਡੀਗੜ੍ਹ ਨਹੀਂ ਜਾਣ ਦਿੱਤਾ। ਮੋਦੀ ਉਹ ਢਾਈ ਬੇਕਾਰ। ਤੇ ਉਹ ਹਾਈਵੇ ਦੇ ਉੱਤੇ ਜੇ ਅਸੀਂ ਟਰੈਕਟਰ ਚੜ੍ਹਾਵਾਂਗੇ, ਸਾਡੇ ਟਰੈਕਟਰ ਦੀ ਪਰਚੀ ਲੱਗਦੀ ਹੈ ਤੇ ਨਾ ਅਸੀਂ ਜੀਪ ਚੜ੍ਹਾ ਸਕਦੇ ਹਾਂ, ਨਾ ਮੋਟਰਸਾਈਕਲ ਚੜ੍ਹਾ ਸਕਦੇ ਹਾਂ, ਨਾ ਟਰੈਕਟਰ ਚੜ੍ਹਾ ਸਕਦੇ ਹਾਂ, ਨਾ ਬਲਦ ਵਾਲਾ ਗੱਡਾ ਚੜ੍ਹਾ ਸਕਦੇ ਹਾਂ, ਤੇ ਸਾਨੂੰ ਉਹਦਾ ਕੀ ਲਾਭ ਹੋਇਆ? ਉਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਹੈ ਉਹ, ਉਹਨੂੰ ਸ਼ਾਇਦ ਇਹ ਨਹੀਂ ਪਤਾ।
ਜੀ ਮੌਜੂਦ ਨੇ ਉਗਰਾਹਾਂ ਤੋਂ। ਸਭ ਤੋਂ ਪਹਿਲਾਂ ਬਾਈ, ਕੀ ਹਾਲ ਹੈ? ਠੀਕ ਹੋ?
ਹਾਂਜੀ, ਬਹੁਤ ਵਧੀਆ।
ਜਿਸ ਤਰੀਕੇ ਨਾਲ ਕਿਸਾਨਾਂ ਦੇ ਦੋਆਂ ਦਿਨਾਂ ਤੋਂ ਹਾਲ ਬਣੇ ਹੋਏ ਆ, ਉਸ ਤਰੀਕੇ ਨਾਲ ਤੁਹਾਡਾ ਕੀ ਹਾਲ ਹੈ ਹੁਣ?
ਨਹੀਂ ਬਾਈ, ਜਦੋਂ ਕਿਸੇ ਲਹਿਰ ਤੇ ਸੱਟ ਵੱਜਦੀ ਹੈ, ਪੀੜ ਤਾਂ ਹੁੰਦੀ ਹੈ। ਜੇ ਹੁਣ ਗੁਆਂਢੀ ਦੇ ਘਰੇ ਸੱਟ ਵੱਜੂਗੀ ਤਾਂ ਪੀੜ ਆਪਾਂ ਨੂੰ ਕਿਉਂ ਨਾ ਹੋਊਗੀ? ਪੀੜ ਤਾਂ ਹੁੰਦੀ ਹੈ। ਜੋ ਸਾਡੀ ਲਹਿਰ ਹੈ, ਸਾਡੀ ਲਹਿਰ ਤੇ ਸੱਟ ਵੱਜੀ ਹੈ ਤੇ ਜੇ ਉਹ ਭਰਾ ਅੰਦਰ ਗਏ ਆ ਤੇ ਕੱਲ੍ਹ ਨੂੰ ਸਾਨੂੰ ਕਿਹੜਾ ਘਰਾਂ ਚੋਂ ਨਿਕਲਣ ਦੇਣਗੇ? ਸਾਡੇ ਭਰਾ ਨੇ ਸੰਘਰਸ਼ ਕਰ ਰਹੇ ਨੇ, ਹੱਕਾਂ ਲਈ ਲੜ ਰਹੇ ਸੀ, ਬਹੁਤ ਮੰਦਭਾਗਾ ਹੋਇਆ ਤੇ ਲਹਿਰ ਤੇ ਸੱਟ ਵੱਜੀ ਹੈ, ਸਾਰਿਆਂ ਨੂੰ ਪੀੜ ਹੈ ਇਹ ਗੱਲ ਦੀ।
ਹਾਂ, ਹਰਪਾਲ ਸਿੰਘ ਚੀਮਾ ਦਾ ਬਿਆਨ ਆਉਂਦਾ ਹੈ, ਅਮਨ ਅਰੋੜਾ ਦਾ ਬਿਆਨ ਆਉਂਦਾ ਹੈ, ਕਹਿੰਦੇ ਜੀ ਹੁਣ ਪੰਜਾਬ ਦਾ ਮਾਹੌਲ ਆ ਜਿਹੜਾ ਸ਼ਾਂਤਮਈ ਰਹੂਗਾ। ਕਿਸਾਨਾਂ ਦੀ ਗੱਲ ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰਦੇ ਰਵਾਂਗੇ। ਲੱਗਦਾ ਇਹ ਕਿਸਾਨਾਂ ਦੀ ਗੱਲ ਆ?
ਨਹੀਂ, ਇਹ ਕਿਸਾਨਾਂ ਦੀ ਗੱਲ ਹੈ? ਕਿਸਾਨਾਂ ਦਾ ਤੁਸੀਂ ਚੱਕ ਕੇ ਸਿਲੰਡਰ ਲੈ ਗਏ, ਉਹ ਨਹੀਂ ਛੱਡੇ ਤੁਹਾਡੀ ਪੁਲਿਸ ਨੇ। ਕਿਸਾਨਾਂ ਦੀ ਗੱਲ ਹੈ? ਕਿਸਾਨਾਂ ਦੇ ਤੁਸੀਂ ਘਰ ਉਜਾੜ ਤੇ, ਉਹ ਐ ਤੰਬੂ ਨਾ ਸਮਝੋ, ਉਹ ਜਥੇਬੰਦੀਆਂ ਪਿੰਡਾਂ ਚੋਂ ਚੱਲਦੀਆਂ, ਇੱਕ ਇੱਕ ਰੁਪਈਆ ਇਕੱਠਾ ਕਰਕੇ ਪਿੰਡਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ, ਕਿਰਤੀ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਹੋਈ ਕਮਾਈ, ਉਹਨਾਂ ਦੇ ਘਰ ਬਣਾਏ, ਸਿਲੰਡਰ ਲਏ, ਰਾਸ਼ਨ ਲੈ ਕੇ ਗਏ। ਤੇ ਤੁਹਾਡੀ ਪੁਲਿਸ ਟਰੈਕਟਰ, ਟਰਾਲੀਆਂ, ਤੁਹਾਡੀ ਪੁਲਿਸ ਨੇ ਕੀ ਕੀਤਾ? ਜੰਗਲਾਂ 'ਚ ਟਰਾਲੀਆਂ ਸੁੱਟਤੀਆਂ, ਜੰਗਲਾਂ 'ਚ ਟਰੈਕਟਰ ਸੁੱਟ ਤੇ, ਤੋੜ ਭੰਨ ਕਰਤੇ, ਟਰੈਕਟਰਾਂ ਦੇ ਬੈਟਰੀ ਨਹੀਂ ਛੱਡੇ, ਟਾਇਰ ਪਾ ਕੀ ਜਾਂਦਾ, ਕਹਿੰਦਾ ਥਾਣੇ 'ਚ ਰੱਖਾਂਗੇ, ਏਸੀ ਤੁਹਾਡੀ ਪੁਲਿਸ ਚੱਕ ਕੇ ਲੈ ਗਈ, ਖੰਡ ਚਾਹ ਤੁਹਾਡੀ ਪੁਲਿਸ ਲੈ ਗਈ ਚੱਕ ਕੇ। ਇਹ ਕਿਸਾਨਾਂ ਦੇ ਮੁੰਡੇ ਹੋ ਤੁਸੀਂ? ਕਿਸਾਨਾਂ ਦੇ ਤੁਸੀਂ ਪਿੱਠ 'ਚ ਛੁਰਾ ਮਾਰਿਆ, ਸੋਨੂੰ ਮੈਂ ਘਰੇ ਬੁਲਾ ਲਾਂ, ਕੋਈ ਗੱਲ ਤੇ ਸਮਝੌਤਾ ਕਰਨਾ ਹੈ ਤਾਂ ਆਪਾਂ ਦੁਸ਼ਮਣ ਨੂੰ ਵੀ ਨਹੀਂ ਐ ਕਰਦੇ ਯਾਰ। ਇਹ ਤਾਂ ਦੇਸ਼ ਦੇ ਕਿਸਾਨ ਐ, 50-50 ਸਾਲ ਹੋ ਗਏ ਲੋਕਾਂ ਲਈ ਲੜ ਰਹੇ ਨੇ। ਉਹ ਮੀਟਿੰਗ ਕਰਨ ਗਏ ਆ, ਗੱਲਬਾਤ ਹੋਈ ਹੈ, ਗੱਲਬਾਤ ਦੇ ਵਿੱਚ ਵਧੀਆ ਮਾਹੌਲ 'ਚ ਉਹਦੇ ਗੱਲ ਹੋਈ ਹੈ। ਜਦੋਂ ਪੰਜਾਬ ਵੱਲ ਆਉਂਦੇ ਆ, ਸਭ ਤੋਂ ਵੱਡੀ ਅਫਸੋਸ ਵਾਲੀ ਗੱਲ ਤਾਂ ਇਹ ਹੈ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਉਹਨਾਂ ਨੂੰ ਰਿਟੇਨ ਕਰ ਲੈਂਦੀ ਹੈ। ਉਸ ਤੋਂ ਬਾਅਦ ਠੀਕ ਆ, ਜੰਗਾਂ ਲੜਦੇ ਸੀ, ਜੰਗਾਂ ਹੁੰਦੀਆਂ ਸੀ, ਇਤਿਹਾਸ ਦੇ ਵਿੱਚ ਸੁਣਦੇ ਰਹੇ ਆ, ਪਰ ਸ਼ਾਮ ਨੂੰ ਆਪਦੇ ਆਪਦੇ ਆਸਣ ਤੇ ਆ ਕੇ ਸਾਰੇ ਬਹਿ ਜਾਂਦੇ ਸੀ, ਰਾਤ ਨੂੰ ਆਰਾਮ ਕਰਦੇ ਸੀ ਵੀ ਸਵੇਰ ਤਕੜੇ ਹੋ ਕੇ ਫੇਰ ਲੜਾਂਗੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਰਾਤ ਨੂੰ ਜਾ ਕੇ ਪਿੱਠ 'ਚ ਛੁਰਾ ਮਾਰਿਆ, ਰਾਤ ਨੂੰ ਵਾਰ ਕੀਤਾ, 80-80 ਸਾਲ ਦੇ ਬਜ਼ੁਰਗਾਂ ਨੂੰ ਘੜੀਸਿਆ। ਤੇ ਜੇ ਮਾਂ ਦਾ ਦੁੱਧ ਪੀਤਾ ਸੀ, ਦਿਨੇ ਜਾ ਕੇ ਪੰਗਾ ਲੈਂਦੇ, ਉੱਥੇ ਪਤਾ ਲੱਗ ਜਾਂਦਾ ਲੋਕਾਂ ਦਾ ਵੀ ਕਿੰਨਾ ਕੁ ਦਮ ਆ ਤੁਹਾਡੇ 'ਚ। ਜਦੋਂ ਪਤਾ ਸੀ ਸੀਮਤ ਗਿਣਤੀ ਹੈ, ਕਿਸਾਨ ਆਗੂ ਮੀਟਿੰਗ 'ਚ ਗਏ ਹੈ, ਤੁਸੀਂ ਇਸ ਤਰ੍ਹਾਂ ਖਿਲਵਾੜ ਕਰ ਰਹੇ ਹੋ। ਜੇ ਐਂ ਲੋਕ ਦਬਾਏ ਜਾਂਦੇ ਹੋਣ, ਫਿਰ ਅੱਜ ਅੰਗਰੇਜ਼ ਸ਼ਾਇਦ ਅੰਗਰੇਜ਼ਾਂ ਦਾ ਰਾਜ ਹੁੰਦਾ, ਆਪਾਂ ਨਾ ਹੁੰਦੇ।
ਡੀਆਈਜੀ ਦਾ ਬਿਆਨ ਆਉਂਦਾ, ਕਹਿੰਦੇ ਅਸੀਂ ਕੋਈ ਤਕਰਾਰ ਨਹੀਂ ਚਾਹੁੰਦੇ, ਚੁੱਪ ਕਰਕੇ ਸਾਡੀਆਂ ਵੈਨਾਂ 'ਚ ਬਹਿ ਜਾਓ, ਅਸੀਂ ਤਾਂ ਡਿਟੇਨ ਕਰਨਾ।
ਨਹੀਂ, ਉਹ ਤਾਂ ਡੀਆਈਜੀ ਨਹੀਂ, ਉਹ ਪੰਜਾਬ ਦੇ ਉਪ ਮੁੱਖ ਮੰਤਰੀ ਹੈ।
ਕਿਉਂ, ਕਿਹੜੀ ਗੱਲੋਂ?
ਉਹ ਮੁੱਖ ਮੰਤਰੀ ਨੇ ਪੰਜਾਬ ਦੇ। ਕਿਉਂ? ਉਹ ਜਿਹੜੀ ਉਹ ਭਾਸ਼ਾ ਬੋਲ ਰਹੇ ਨੇ, ਉਹ ਮੁੱਖ ਮੰਤਰੀ ਦੀ ਭਾਸ਼ਾ ਹੈ। ਉਹ ਸ਼ਾਇਦ ਭੁੱਲ ਗਏ। ਡੀਆਈਜੀ ਸਾਹਿਬ, ਜੇ ਕਿਸਾਨਾਂ ਤੋਂ ਤੁਹਾਨੂੰ ਇੰਨੀ ਨਫ਼ਰਤ ਹੈ, ਇਹ ਦੇਸ਼ ਦੇ ਪੰਜਾਬ ਦੇ ਕਿਸਾਨਾਂ ਤੋਂ, ਤੇ ਅਸੀਂ ਤਾਂ ਆਂਹਦੇ ਹੁੰਨੇ ਆ ਪੁਲਿਸ ਵਾਲਿਆਂ ਨੂੰ ਵੀ ਸਾਡੇ ਛਾਂਗ ਦਿਓ ਮੌਰ, ਡਾਂਗ ਸਾਡੇ ਖਿੱਚ ਕੇ ਮਾਰਿਓ, ਪੋਲੀ ਨਾ ਮਾਰਿਓ। ਤੁਹਾਡੇ ਸਟਾਰ ਲੱਗਣੇ ਚਾਹੀਦੇ ਆ, ਸਾਡਾ ਕੋਈ ਨਹੀਂ, ਮੋਢਾ ਸਿਰ ਟੁੱਟ ਜੂ ਤਾਂ ਟੁੱਟ ਜੇ। ਅੱਗੇ ਵੀ ਇਹਨਾਂ ਨੇ ਗੋਲੀਆਂ ਮਾਰੀਆਂ ਸਾਡੇ ਆਗੂਆਂ ਦੇ ਪੱਟਾਂ 'ਚ, ਅੱਗੇ ਵੀ ਸਾਡੇ ਆਗੂ ਮਾਰੇ ਆ ਇਹਨਾਂ ਨੇ, ਅੱਗੇ ਵੀ ਲਾਠੀਚਾਰਜ ਕੀਤਾ, ਅੱਗੇ ਵੀ ਡਾਂਗਾਂ ਮਾਰੀਆਂ, ਪਰ ਤੁਹਾਡੇ ਸਟਾਰ ਰਹਿ ਜਾਣ। ਡੀਆਈਜੀ ਸਾਹਿਬ ਆਪਦੀਆਂ ਪ੍ਰਮੋਸ਼ਨਾਂ ਲੈਣ ਖਾਤਰ ਇੱਥੋਂ ਤੱਕ ਜਾਣਗੇ, ਹੈਰਾਨੀ ਵਾਲੀ ਗੱਲ ਹੈ। ਇਹਨੂੰ ਇੱਕ ਵਕੀਲ ਵੀ ਹੋਣਾ ਚਾਹੀਦਾ ਸੀ, ਬੜੀਆਂ ਗੱਲਾਂ ਕਰਦਾ ਸੋਹਣੀਆਂ ਸੋਹਣੀਆਂ। ਉਹਦੇ ਕਹਿੰਦਾ ਜੇ ਕੋਈ ਸ਼ਰਾਰਤ ਕਰੂਗਾ ਤਾਂ ਉਹ ਬਾਪੂਆਂ ਦੀਆਂ ਪੱਗਾਂ ਨਾ ਲੁਹਾਉਣ ਦਾ ਜ਼ਿੰਮੇਵਾਰ ਹੋਊਗਾ। ਕਿਉਂ ਯਾਰ, ਕਿਹਨੇ ਸ਼ਰਾਰਤ ਕੀਤੀ ਹੈ? 13 ਮਹੀਨੇ ਦਿੱਲੀ ਬਹਿ ਕੇ ਆਏ ਆ, ਕੋਈ ਸ਼ਰਾਰਤ ਕੀਤੀ ਹੈ ਕਿਸੇ ਨੇ? ਕਿਸੇ ਦਾ ਪੱਤਾ ਨਹੀਂ ਤੋੜਿਆ। 13 ਮਹੀਨੇ ਉਹਨਾਂ ਨੂੰ ਇੱਥੇ ਹੋ ਗਏ ਬੈਠਿਆਂ ਨੂੰ, ਕਿਸੇ ਦਾ ਉਹਨਾਂ ਨੇ ਪੱਤਾ ਨਹੀਂ ਤੋੜਿਆ। ਤੇ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਵੀ ਤੂੰ ਸ਼ਰਾਰਤ ਕੀਤੀ? ਅਸੀਂ ਆਪਦੇ ਹੱਕਾਂ ਦੀ ਲੜਾਈ ਲੜ ਰਹੇ ਹਾਂ, ਹੱਕ ਮੰਗਣੇ ਗੁਨਾਹ? ਪੀਸਫੁਲ ਉਹ ਬੈਠੇ ਆ, ਕੀ ਸ਼ਰਾਰਤ ਕਰਤੀ ਉਹਨਾਂ ਨੇ? ਫਿਰ ਤੂੰ ਆਂਹਦਾ ਇਹਦਾ ਇਲਜ਼ਾਮ ਭੁਗਤਣਾ ਪਊਗਾ, ਜੇ ਕੋਈ ਸ਼ਰਾਰਤਬਾਜ਼ੀ ਕਰੂਗਾ ਤਾਂ ਉਹਨੂੰ ਬਖਸ਼ਿਆ ਤੱਕ ਨਹੀਂ ਜਾਊਗਾ। ਇਹ ਗੱਲਾਂ ਕਰ ਰਿਹਾ। ਫਿਰ ਤੂੰ ਕਹਿ ਰਿਹਾ ਵੀ ਕਿਸਾਨਾਂ ਦਾ ਮੋਰਚਾ ਲੱਗਣ ਤੱਕ ਨਹੀਂ ਦੇਵਾਂਗੇ।
ਉਦੋਂ ਹਾਂ, ਜਦੋਂ ਇੱਕ ਪੱਤਰਕਾਰ ਸਵਾਲ ਪੁੱਛਦੇ ਆ ਵੀ ਕਿਸਾਨ ਫੇਰ ਸ਼ੰਭੂ ਖਨੌਰੀ ਤੇ ਆਉਣਗੇ, ਤਾਂ ਉਹ ਕਹਿੰਦੇ ਮੈਂ ਕਿਹੜਾ ਰਿਟਾਇਰ ਹੋ ਜਾਣਾ, ਮੈਂ ਵੀ ਇੱਥੇ ਹੀ ਆ।
ਉਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਹੈ। ਉਹਨੂੰ ਸ਼ਾਇਦ ਇਹ ਨਹੀਂ ਪਤਾ ਵੀ ਇੱਥੋਂ ਅੰਗਰੇਜ਼ ਨਾ ਜਾਂਦੇ ਫਿਰ, ਜੇ ਉਹ ਐਡੇ ਤਾਕਤਵਰ ਸੀਗੇ।
ਠੀਕ ਹੈ, ਠੀਕ ਹੈ, ਸਰਕਾਰਾਂ ਵੱਡੀਆਂ ਹੁੰਦੀਆਂ, ਇਹਦੇ 'ਚ ਕੋਈ ਰਾਏ ਨਹੀਂ, ਜਥੇਬੰਦੀਆਂ ਤੋਂ ਸਰਕਾਰਾਂ ਵੱਡੀਆਂ ਹੋਣਗੀਆਂ, ਪੁਲਿਸ ਹੈ, ਫੌਜਾਂ ਹੈ, ਹਥਿਆਰ ਹੈ ਇਹਨਾਂ ਕੋਲੇ, ਕੋਈ ਸ਼ੱਕ ਨਹੀਂ। ਪਰ ਡੀਆਈਜੀ ਨੂੰ ਇਹ ਨਹੀਂ ਪਤਾ ਲੋਕਾਂ ਤੋਂ ਵੱਡਾ ਕੋਈ ਨਹੀਂ ਹੁੰਦਾ। ਜੇ ਲੋਕ ਆਪਦੀ ਆਈ ਤੇ ਆ ਜਾਣ, ਚੱਕ ਕੇ ਕੁਰਸੀ ਇਹਨਾਂ ਦੀ ਮੁੱਧੀ ਮਾਰਨਗੇ, ਤੇ ਡੀਆਈਜੀ ਤਾਂ ਚੀਜ਼ ਹੀ ਕੀ ਹੈ? ਇਹ ਸਰਕਾਰ ਦੀ ਬੋਲੀ ਬੋਲ ਰਿਹਾ ਹੈ ਕਿ ਤੁਹਾਡੇ ਕੋਲੇ ਜ਼ਮੀਨਾਂ ਹੈ ਨਹੀਂ। ਇਹ ਡੀਆਈਜੀ ਨੂੰ ਇੱਕ ਗੱਲ ਹੋਰ ਦੱਸ ਦਈਏ, ਸਿੱਧੂ ਸਾਹਿਬ ਸਤਿਕਾਰਯੋਗ ਹੋ ਤੁਸੀਂ, 13 ਮਹੀਨੇ ਜਦੋਂ ਦਿੱਲੀ ਅੰਦੋਲਨ ਚੱਲਿਆ, ਜਿਹੜੀ ਪੰਜਾਬ ਪੁਲਿਸ ਆ ਉਹ 2003 ਦੇ ਵਿੱਚ ਪ੍ਰਾਈਵੇਟ ਹੀ ਹੋ ਚੁੱਕੀ ਹੈ, ਉਹਨਾਂ ਨੂੰ ਪੈਨਸ਼ਨਾਂ ਨਹੀਂ ਮਿਲਦੀਆਂ, ਪਰ ਜਿਹੜੀ 3 ਚ ਭਰਤੀ ਹੋਈ ਹੈ। ਤੇ ਡੀਆਈਜੀ ਸਾਹਿਬ, ਜੇ ਕਿਸਾਨ ਇਹ ਲੋਕ ਇਹ ਸੰਘਰਸ਼ ਨਾ ਲੜਦੇ, ਇਹ ਜਥੇਬੰਦੀਆਂ ਨਾ ਲੜਦੀਆਂ, ਖੇਤੀ ਕਾਲੇ ਕਾਨੂੰਨ ਰੱਦ ਨਾ ਹੁੰਦੇ, ਮੋਦੀ ਨੇ ਸੋਨੂੰ ਵੀ ਹੱਥ ਪਾਉਣਾ ਸੀ। ਰੇਲਾਂ, ਜਹਾਜ਼, ਏਅਰਪੋਰਟ, ਸਕੂਲ, ਹਸਪਤਾਲ ਸਭ ਕੁਝ ਪ੍ਰਾਈਵੇਟ ਕਰਤਾ ਤੇ ਪੰਜਾਬ ਪੁਲਿਸ ਅੰਬਾਨੀਆਂ ਦੇ 12 ਚ ਹੋਣੀ ਸੀ। ਇਹ ਪੰਜਾਬ ਪੁਲਿਸ ਜਿਹੜੀ ਅੱਜ ਡਾਂਗਾਂ ਵਾਹੁਣ ਤੇ ਹੋਈ ਆ, ਆਹ ਪੰਜਾਬ ਪੁਲਿਸ ਦੇ ਵੀ ਵਾਹਣਾਂ ਵਿੱਚ ਦੀ ਹਾਈਵੇ ਨਿਕਲਣੇ ਆ। ਇਹ ਪੰਜਾਬ ਪੁਲਿਸ ਵਾਲੇ ਕੋਈ ਬਾਹਰੋਂ ਨਹੀਂ ਆਏ, ਇਹ ਆਪ ਹੀ ਆਦੇ ਤੁਹਾਡੇ ਧੀਆਂ ਪੁੱਤ ਆ, ਇਹਨਾਂ ਦੀਆਂ ਜ਼ਮੀਨਾਂ ਵੀ ਜਾਣੀਆਂ। ਆਹ ਜਿਹੜਾ ਭਾਰਤਮਾਲਾ ਪ੍ਰੋਜੈਕਟ ਨਿਕਲਦਾ, ਇਹ ਆਂਹਦੇ ਇੱਥੇ ਵਪਾਰ ਠੱਪ ਹੋ ਗਿਆ, ਸਾਨੂੰ ਇਹਦਾ ਕੀ ਲਾਭ ਆ ਬਈ? 5 ਕਿੱਲੇ ਵਾਹਣ ਐਂ ਜਦੋਂ ਚੀਰਿਆ ਜਾਂਦਾ, ਢਾਈ ਇੱਧਰ ਤੇ ਢਾਈ ਇੱਧਰ, ਕਾਲਜੇ ਵਿੱਚ ਦੀ ਐਂ ਲੱਗਦਾ ਜਿਵੇਂ ਕਿਸੇ ਨੇ ਬਲੇਡ ਮਾਰਤਾ। ਉਹ 2.5 ਕਿੱਲੇ ਇੱਧਰਲੇ ਜਿਹੜੇ ਰਹਿ ਜਾਂਦੇ ਆ, ਨਾ ਉਹਨੂੰ ਪਾਣੀ, ਨਾ ਮੋਘਾ, ਨਾ ਪਹੀ, ਨਾ ਖਾਲ, ਨਾ ਮੋਟਰ, ਨਾ ਸ਼ੋਟਰ, ਕੁਛ ਵੀ ਨਹੀਂ। ਤੇ ਉਹ ਢਾਈ ਬੇਕਾਰ। ਤੇ ਉਹ ਹਾਈਵੇ ਦੇ ਉੱਤੇ ਜੇ ਅਸੀਂ ਟਰੈਕਟਰ ਚੜ੍ਹਾਵਾਂਗੇ, ਸਾਡੇ ਟਰੈਕਟਰ ਦੀ ਪਰਚੀ ਲੱਗਦੀ ਹੈ। ਤੇ ਨਾ ਅਸੀਂ ਜੀਪ ਚੜ੍ਹਾ ਸਕਦੇ ਹਾਂ, ਨਾ ਮੋਟਰਸਾਈਕਲ ਚੜ੍ਹਾ ਸਕਦੇ ਹਾਂ, ਨਾ ਟਰੈਕਟਰ ਚੜ੍ਹਾ ਸਕਦੇ ਹਾਂ, ਨਾ ਬਲਦ ਵਾਲਾ ਗੱਡਾ ਚੜ੍ਹਾ ਸਕਦੇ ਹਾਂ, ਤੇ ਸਾਨੂੰ ਉਹਦਾ ਕੀ ਲਾਭ ਹੋਇਆ ਬਈ? ਉਹ ਤਾਂ ਕਾਰਪੋਰੇਟਾਂ ਨੂੰ ਲਾਭ ਹੋਇਆ। ਆਹ ਹਾਈਵੇ ਬਣੇ ਨੇ ਵੱਡੇ, ਟੋਲ ਪਲਾਜ਼ੇ ਬਣੇ ਨੇ, ਇਹ ਤਾਂ ਲੁੱਟ ਕਰਨ ਵਾਸਤੇ ਬਣੇ, ਸਾਨੂੰ ਇਹਦਾ ਕੀ ਲਾਭ ਹੋਇਆ? ਇੱਥੋਂ ਬਠਿੰਡੇ ਤੋਂ, ਫਰੀਦਕੋਟ ਤੋਂ ਅੰਮ੍ਰਿਤਸਰ ਨੂੰ ਪੈ ਜਾਓ, ਕੋਈ ਹਾਈਵੇ ਤੇ ਦਰਖਤ ਨਹੀਂ ਛੱਡਿਆ। ਬਠਿੰਡੇ ਤੋਂ ਮਲੋਟ ਨੂੰ ਪੈ ਜਾਓ, ਕੋਈ ਹਾਈਵੇ ਤੇ ਦਰਖਤ ਨਹੀਂ ਛੱਡਿਆ। ਕੌਣ ਕਸੂਰਵਾਰ ਹੈ? ਕਿਸਾਨ? ਸਰਕਾਰਾਂ ਨੇ ਪੱਟੇ ਨੇ, ਕਿਸਾਨਾਂ ਦਾ ਕੀ ਕਸੂਰ ਹੈ? ਝੋਨਾ ਲਾਉਂਦੇ ਆ, ਜੇ ਸਾਨੂੰ ਐਮਐਸਪੀ ਨਹੀਂ ਮਿਲਦੀ, ਸਾਡੀ ਮਜਬੂਰੀ ਹੈ, ਸਾਡੀ ਝੋਨਾ ਮਜਬੂਰੀ ਬਣਾਤਾ ਸੀ ਤਾਂ ਤੇ ਐਮਐਸਪੀ ਦਿਓ, ਜਿਹੜੇ ਆਂਹਦੇ ਸੀ ਚੁਟਕੀ ਮਾਰ ਕੇ ਦੇਵਾਂਗੇ, ਹੁਣ ਦਿੰਦੇ ਕਾਹਤੋਂ ਨਹੀਂ? ਜਿਹੜੇ ਆਂਹਦੇ ਸੀ 22 ਫਸਲਾਂ ਤੇ ਐਮਐਸਪੀ ਦੇਵਾਂਗੇ, ਹੁਣ ਦਿੰਦੇ ਕਾਹਤੋਂ ਨਹੀਂ? ਹੁਣ ਅੱਜ ਲਹਿਰ, ਕਿਸਾਨੀ ਲਹਿਰ ਦੇ ਤੁਸੀਂ ਪਿੱਠ 'ਚ ਛੁਰਾ ਮਾਰ ਰਹੇ ਹੋ। ਤੁਸੀਂ ਤਾਂ ਧਰਨਿਆਂ 'ਚੋਂ ਆਏ ਹੋ, ਤੁਸੀਂ ਧਰਨਿਆਂ ਦੇ ਵਿੱਚੋਂ ਨਿਕਲੇ ਹੋ ਤੇ ਅੱਜ ਆਂਹਦੇ ਤੁਸੀਂ ਸੜਕਾਂ ਰੋਕਦੇ ਹੋ। ਤੁਸੀਂ ਆਪ ਹੀ ਤਾਂ ਸੜਕਾਂ ਰੋਕਦੇ ਸੀ, ਆਪ ਹੀ ਸੜਕਾਂ ਤੇ ਬਹਿੰਦੇ ਸੀ ਜਾ ਕੇ, ਆਪ ਹੀ ਤੁਸੀਂ ਧਰਨਿਆਂ 'ਚੋਂ ਮਾਈਕ ਭਾਲਦੇ ਸੀ। ਅੱਜ ਆਂਹਦੇ ਇਹ ਸੜਕਾਂ ਰੋਕਦੇ, ਅਸੀਂ ਧਰਨਾ ਲੱਗਣ ਹੀ ਨਹੀਂ ਦੇਣਾ। ਕਿਹੜੀਆਂ ਗੱਲਾਂ ਕਰਦੇ ਆ? ਇਹ ਆਮ ਘਰ ਦਾ ਮੁੰਡਾ ਹੈ? ਇੱਥੇ ਯਾਰ ਕੋਈ ਕਾਨੂੰਨ ਨਾਲ ਦੀ ਚੀਜ਼ ਹੀ ਹੈ ਨਹੀਂ। ਇੱਥੇ ਦਿਨ ਦਿਹਾੜੇ ਇੱਕ ਕਰਨਲ ਦੇ ਨਾਲ, ਜਿਹੜਾ ਦੇਸ਼ ਦਾ ਕਰਨਲ ਆ, ਜਿਹੜਾ ਫੌਜ ਦੇ ਵਿੱਚ ਭਰਤੀ ਹੈ, ਜਿਹਨੇ ਦੇਸ਼ ਲਈ ਲੜਾਈਆਂ ਲੜੀਆਂ, ਇੱਕ ਐਸਐਸਪੀ ਰੈਂਕ ਤੋਂ ਉਹਦਾ ਰੈਂਕ ਵੱਡਾ ਹੈ, ਉਹਨੂੰ ਇਹਨਾਂ ਦੀ ਪੁਲਿਸ ਕਹਿੰਦੀ ਹੈ ਅਸੀਂ ਤੇਰਾ ਐਨਕਾਊਂਟਰ ਕਰ ਦਿਆਂਗੇ, ਉਹਦੀਆਂ ਲੱਤਾਂ ਬਾਹਾਂ ਤੋੜ ਦਿੰਦੇ ਆ ਤੇ ਉਹਦੀ ਐਫਆਰਆਈ ਕਿਤੇ ਦਰਜ ਨਹੀਂ ਕੀਤੀ ਜਾਂਦੀ, ਕੋਈ ਮੁਕੱਦਮਾ ਨਹੀਂ ਦਰਜ ਕੀਤਾ ਜਾਂਦਾ। ਤੇ ਸੁਣਵਾਈ ਤਾਂ ਆਹ ਕਰਨਲ ਸਾਹਿਬ, ਕਿਸਾਨਾਂ ਦੇ ਤਾਂ ਤੁਸੀਂ ਪਿੱਠ 'ਚ ਛੁਰਾ ਮਾਰ ਰਹੇ ਹੋ, ਉਹਨਾਂ ਨਾਲ ਇਹ ਵਤੀਰਾ ਕਰ ਰਹੇ ਹੋ। ਸੰਯੁਕਤ ਕਿਸਾਨ ਮੋਰਚਾ ਜੇ ਚੰਡੀਗੜ੍ਹ ਜਾਣਾ ਸੀ, ਤੁਸੀਂ 2-2 ਵਜੇ ਛਾਪੇ ਮਾਰੇ, ਜਿਵੇਂ ਉਹ ਨਸ਼ਾ ਤਸਕਰੀ ਸੀ, ਕੋਈ ਕਾਤਲ ਸੀ ਜਾਂ ਅੱਤਵਾਦੀ ਸੀ।
ਤੁਸੀਂ ਉਹ ਚੰਡੀਗੜ੍ਹ ਨਹੀਂ ਜਾਣ ਦਿੱਤਾ, ਮੋਦੀ ਨੇ ਦਿੱਲੀ ਨਹੀਂ ਜਾਣ ਦਿੱਤਾ, ਤੇ ਉਹਦੇ 'ਚ ਤੇ ਤੁਹਾਡੇ 'ਚ ਫਰਕ ਕੀ ਹੈ? ਇਹ ਆਂਹਦੇ ਅੱਜ ਇਹੀ ਇਹਨਾਂ ਦੀ ਪੁਲਿਸ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਆਂਹਦੀ ਹੈ, ਲਾਂਘੇ ਕਿਸਾਨਾਂ ਨੇ ਬੰਦ ਕੀਤੇ ਆ। ਤੇ ਜਦੋਂ ਅਸੀਂ ਉਧਰ ਨੂੰ ਜਾ ਰਹੇ ਸੀ ਉਹ ਸਾਥੀ ਖਨੌਰੀ ਤੇ ਸਿੰਘੂ ਵਾਲੇ, ਤੇ ਉਦੋਂ ਇਹ ਆਪ ਹੀ ਆਂਹਦੇ ਸੀ ਹਰਿਆਣਾ ਸਰਕਾਰ ਨੇ ਲਾਂਘੇ ਬੰਦ ਕੀਤੇ ਵੋਟਾਂ ਵੇਲੇ।
ਜਿਵੇਂ ਬਾਈ ਹੁਣ ਇੱਥੇ ਪੰਜਾਬ ਦੇ ਵਿੱਚ ਪੀਲਾ ਪੰਜਾ ਚਲਾਇਆ ਗਿਆ, ਇਹ ਕਹਿ ਕੇ ਨਸ਼ਾ ਤਸਕਰਾਂ ਤੇ ਪੰਜਾ ਚੱਲਿਆ, ਪਰ ਉੱਥੇ ਵੀ ਉਹੀ ਜੇਸੀਬੀ ਚੱਲੀ, ਉਹੀ ਪੀਲਾ ਪੰਜਾ ਚੱਲਿਆ, ਉਹਨੂੰ ਕਿਵੇਂ ਵੇਖਦੇ ਹੋ?
ਉਹ ਪੀਲਾ ਪੰਜਾ ਇਹ ਇੱਕ ਜਿਮਨੀ ਚੋਣ ਜਿੱਤਣ ਖਾਤਰ ਚਲਾਇਆ ਗਿਆ, ਕਿਸਾਨੀ ਲਹਿਰ ਨੂੰ ਟਾਰਗੇਟ ਕਰਨ ਦੀ ਤੇ ਦੂਜੀਆਂ ਜਿਹੜੇ ਤਕਬੇ ਆ ਉਹਨਾਂ ਨੂੰ ਖੁਸ਼ ਕਰਨ ਦੀ। ਭਗਵੰਤ ਮਾਨ ਸਾਹਿਬ, ਤੂੰ ਭੁੱਲ ਗਿਆ, ਜੇ ਕਿਸਾਨ ਜਿਉਂਦਾ ਰਹੂਗਾ ਤਾਂ ਦੁਕਾਨਦਾਰ ਜਿਉਂਦਾ ਰਹੂਗਾ, ਦੁਕਾਨਦਾਰ ਜਿਉਂਦਾ ਰਹੂਗਾ, ਮਜ਼ਦੂਰ ਜਿਉਂਦਾ ਰਹੂਗਾ, ਛੋਟਾ ਵਪਾਰੀ ਜਿਉਂਦਾ ਰਹੂਗਾ, ਛੋਟਾ ਦੁਕਾਨਦਾਰ ਜਿਉਂਦਾ ਰਹੂਗਾ, ਛੋਟਾ ਮੌਲ ਵਾਲਾ ਜਿਉਂਦਾ ਰਹੂਗਾ। ਜੇ ਕਿਸਾਨ ਨਾ ਜਿਉਂਦਾ ਰਿਹਾ, ਇੱਥੇ ਕੋਈ ਨਹੀਂ ਰਹਿਣਾ। ਦੂਜੇ ਤਕਬਿਆਂ ਨੂੰ ਵੀ ਪਤਾ ਹੈ ਕਿਸਾਨ ਦੀ ਜੇਬ ਚੋਂ ਚੱਲਦਾ। ਜੇ ਆ ਜ਼ਮੀਨਾਂ ਨਾ ਰਹੀਆਂ, ਮੰਡੀਆਂ ਨਾ ਰਹੀਆਂ, ਇੱਥੇ ਰੋਡ ਨਿਕਲ ਗਏ, ਜ਼ਮੀਨਾਂ ਐਕਵਾਇਰ ਕਰ ਲਈਆਂ, ਕਾਰਪੋਰੇਟ ਆ ਗਏ, ਸਾਡਾ ਬਣੂਗਾ ਕੀ ਇੱਥੇ? ਜੇ ਕਿਸਾਨ ਨਾ ਰਿਹਾ ਤੇ ਇੱਥੇ ਰਹਿਣਗੇ ਕੌਣ? ਇਹ ਇੱਕ ਜਿਮਨੀ ਚੋਣ ਜਿੱਤਣ ਖਾਤਰ ਕਿਸਾਨਾਂ ਨੂੰ ਟਾਰਗੇਟ ਕਰਕੇ ਦੂਜੇ ਤਕਬਿਆਂ ਦੀਆਂ ਵੋਟਾਂ ਲੈਣ ਦੀ ਖਾਤਰ ਇਹ ਸਭ ਕੁਝ ਰਚਿਆ ਜਾ ਰਿਹਾ।
ਬਹੁਤ ਸਾਰੇ ਜਿਹੜੇ ਲੋਕ ਹੈ ਉਹ ਕਹਿੰਦੇ ਆ ਵਪਾਰੀ ਵਰਸਸ ਕਿਸਾਨ ਕੀਤਾ ਜਾ ਰਿਹਾ ਪੰਜਾਬ।
ਨਹੀਂ ਨਹੀਂ, ਵਪਾਰੀ ਵਰਸਸ ਕੁਛ ਨਹੀਂਗਾ, ਇਹ ਸਰਕਾਰਾਂ ਕਰ ਰਹੀਆਂ ਨੇ। ਸਰਕਾਰਾਂ ਅੱਗੇ ਵੀ ਧਰਮਾਂ ਦੇ ਵਿੱਚ ਪੱਤੇ ਖੇਡ ਕੇ, ਫੁੱਟ ਪਾ ਕੇ ਸਾਨੂੰ ਰਾਜਨੀਤੀ ਨਾਲ ਪਾੜਦੀਆਂ ਆਈਆਂ ਨੇ। ਸਭ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਭਾਈ ਸਾਡੇ ਗੁਰੂਆਂ ਨੇ ਕਿਹਾ। ਕਿਸਾਨ, ਮਜ਼ਦੂਰ, ਦੁਕਾਨਦਾਰ, ਛੋਟਾ ਮੁਲਾਜ਼ਮ ਸਾਰੇ ਇਕੱਠੇ ਨੇ। ਇਹ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲਹਿਰ ਦੇ ਵਿੱਚ ਠਿੱਬੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਤੇ ਲਹਿਰਾਂ ਦਬਦੀਆਂ ਨਹੀਂ ਹੁੰਦੀਆਂ ਮਿੱਤਰਾ। ਜੇ ਲਹਿਰਾਂ ਦਬਦੀਆਂ ਹੁੰਦੀਆਂ, ਠੀਕ ਆ, ਸਰਕਾਰਾਂ ਵੱਡੀਆਂ ਹੁੰਦੀਆਂ, ਪਰ ਜੇ ਲੋਕ ਇਕੱਠੇ ਹੋ ਜਾਣ, ਲੋਕਾਂ ਤੋਂ ਵੱਡੀਆਂ ਸਰਕਾਰਾਂ ਨਹੀਂ ਹੋ ਸਕਦੀਆਂ।
ਕੀ ਲੱਗਦਾ ਲੋਕ ਹੁਣ ਸ਼ੰਭੂ ਖਨੌਰੀ ਬਾਰਡਰ ਉੱਪਰ ਜਾਣਗੇ?
ਨਹੀਂ, ਉਹ ਕਿਸ ਤਰੀਕੇ ਨਾਲ ਲੜਾਈ ਲੜਨੀ ਆ ਸੰਯੁਕਤ ਮੋਰਚੇ ਨੇ, ਉਹ ਸਾਥੀਆਂ ਨੇ, ਠੀਕ ਹੈ। ਪਹਿਲਾਂ ਤਾਂ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਵੀ ਉਹਨਾਂ ਨੂੰ ਜੇਲ੍ਹਾਂ ਤੋਂ ਰਿਹਾ ਕੀਤਾ ਜਾਵੇ। ਇਹ ਬਹੁਤ ਮਾੜਾ ਹੋਇਆ, ਇਹ ਲਹਿਰ ਤੇ ਸੱਟ ਵੱਜੀ ਹੈ, ਇਹਦੀ ਪੀੜ ਹੈ, ਠੀਕ ਹੈ। ਤੇ ਅੱਗੇ ਉਹ ਸੋਚਣਾ ਉਹ ਲੜਾਈ ਨੂੰ ਕਿਵੇਂ ਲੜਨਾ ਹੈ। ਉਹ ਸਾਥੀ ਫਿਲਹਾਲ ਉਹਨਾਂ ਨੂੰ ਜੇਲ੍ਹਾਂ ਚੋਂ ਰਿਹਾ ਕਰਨ ਸਰਕਾਰ, ਬਹੁਤ ਮਾੜੀ ਗੱਲ ਹੈ। ਕੀ ਗੁਨਾਹ ਕਰਤਾ ਉਹਨਾਂ ਨੇ? ਨਸ਼ਾ ਤਸਕਰੀ ਹੈ, ਅੱਤਵਾਦੀ ਹੈ, ਉਹਨਾਂ ਨੂੰ ਜੇਲ੍ਹਾਂ 'ਚ ਧੱਕ ਰਹੇ ਹੋ। ਇਹ ਆਮ ਘਰ ਦਾ ਮੁੰਡੇ ਵਾਲੀ ਗੱਲ ਹੈ, ਇਹ ਆਮ ਕਿਸਾਨ ਦੇ ਮੁੰਡੇ ਵਾਲੀ ਗੱਲ ਹੈ? ਇਹ ਤੁਸੀਂ ਇੱਕ ਲਹਿਰ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਮੋਦੀ ਦਾ ਮਿੱਤਰ ਕੀੜਾ ਇਹ, ਨਾ ਕਿ ਕਿਸਾਨਾਂ ਦਾ। ਇਹ ਇੱਕ ਕਿਸਾਨਾਂ ਤੇ ਮਜ਼ਦੂਰਾਂ ਦੇ ਪਿੱਠ 'ਚ ਛੁਰਾ ਮਾਰ ਰਿਹਾ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ। ਤਾਂ ਗੱਲਬਾਤ ਕੀਤੀ ਬਾਈ ਹੋਰਾਂ ਨਾਲ। ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲਬਾਤ ਨੂੰ? ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਧੰਨਵਾਦ।